ਅੱਜ ਤੋਂ 10 ਸਾਲ ਪਹਿਲਾਂ ਜਿੱਥੇ ਇਸ ਸਥਾਨ ਦੇ ਉੱਤੇ ਬਾਣੀ ਦਾ ਜਾਪ ਕਰ ਰਹੇ ਸਿੰਘਾਂ ਦੇ ਉੱਤੇ ਲੱਖੀਆਂ ਗੰਦੇ ਪਾਣੀ ਦੀਆਂ ਬਿਛਾੜਾਂ ਤੇ ਗੋਲੀਆਂ ਚਲਾਈਆਂ ਗਈਆਂ ਸੀ ਉੱਥੇ ਮੈਂ ਸਮਝਦਾ ਕਿ ਦੁਨੀਆ ਦੇ ਇਤਿਹਾਸ ਦੇ ਵਿੱਚ ਪਹਿਲਾ ਇਹ ਉਹ ਸਥਾਨ ਹੈ ਜਿੱਥੇ ਪਹਿਲੀ ਵਾਰ ਪੁਲਿਸ ਜੜੀ ਹੈ ਉਹ ਅਨਪਛਾਤੀ ਹੋਈ ਸੀ ਤੇ ਅਸੀਂ ਉਸ ਵੇਲੇ ਜੋ ਕੁਝ ਹੋਇਆ ਕਿਉਂਕਿ ਸਾਰਾ ਕੁਝ ਜਿਹੜਾ ਪ੍ਰੋਟੈਸਟ ਸੀ ਉਹ ਬੇਅਦਬੀਆਂ ਨੂੰ ਲੈ ਕੇ ਸੀ ਬੇਅਦਬੀਆਂ ਦੇ ਲਈ ਇਨਸਾਫ ਨੂੰ ਲੈ ਕੇ ਸੀ ਲੇਕਿਨ ਅੱਜ ਤੱਕ ਵੀ ਉਹ ਇਨਸਾਫ ਜਿਹੜਾ ਉਹ ਨਹੀਂ ਮਿਲਿਆ ਨਾ ਤਾਂ ਪੰਥ ਦੀਆਂ ਵੋਟਾਂ ਲੈ ਕੇ ਬਣੀ ਸਰਕਾਰ ਨੇ ਇਨਸਾਫ ਦਿੱਤਾ ਉਹਨਾਂ ਨੇ ਇਨਸਾਫ ਕੀ ਦੇਣਾ ਉਹਨਾਂ ਨੇ ਤਾਂ ਸਗੋ ਜਿਹੜਾ ਹੈ ਉਹ ਪੁਸ਼ਤ ਪੜਾਈ ਕੀਤੀ ਜਿਹੜੀ ਹੈ ਬੇਅਦਬੀਆਂ ਕਰਨ ਵਾਲਿਆਂ ਦੀ ਨਾ ਕਾਂਗਰਸ ਨੇ ਤੇ ਨਾ ਹੀ ਜਿਹੜੀ ਮੌਜੂਦਾ ਜਿਹੜੀ ਹੈ ਝਾੜੂ ਦੀ ਸਰਕਾਰ ਹੈ ਝਾੜੂਦਲ ਦੀ ਸਰਕਾਰ ਹੈ ਇਹਨੇ ਜਿਹੜਾ ਇਨਸਾਫ ਦੇਣ ਦਾ ਕੋਈ ਜਿਹੜਾ ਯਤਨ ਕੀਤਾ ਅਸੀਂ ਇਹੋ ਹੀ ਅਪੀਲ ਕਰਦੇ ਆ ਕਿ ਕਟੋ ਕੱਟੋ ਕੱਟੋ ਕੱਟ ਦੋਸ਼ੀ ਬੇਨਕਾਬ ਕਰਕੇ ਜਨਤਕ ਕੀਤੇ ਜਾਣ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਟੱਕਿਆ ਜਾਵੇ ਕਿੱਡੀ ਹੈਰਾਨੀ ਵਾਲੀ ਗੱਲ ਹੈ ਕਿ ਫਰੀਦਕੋਟ ਦੇ ਵਿੱਚ ਜਿਹੜਾ ਹੈ ਉਹ ਕੇਸ ਚੱਲਦਾ ਸੀ ਤੇ ਉਹ اپیل ਪਾਉਂਦੇ ਕਿ ਕੇਸ ਬਾਹਰ ਟ੍ਰਾਂਸਫਰ ਕੀਤੇ ਜਾਣ ਕਿਉਂਕਿ ਇੱਥੇ ਹਾਲਾਤ ਠੀਕ ਨਹੀਂ ਤੇ ਸਰਕਾਰੀ ਜਿਹੜੀ ਹੈ ਉਹ ਪੈਰਵਾਹੀ ਕਰਕੇ ਇਹ ਸਾਬਤ ਕਰਦੀ ਹੈ ਕਿ ਇਸ ਪੰਜਾਬ ਦੇ ਹਾਲਾਤ ਜਿਹੜੇ ਆ ਉਹ ਵਾਕਈ ਠੀਕ ਨਹੀਂ ਆ ਤੇ ਕੇਸ ਟ੍ਰਾਂਸਫਰ ਕਰ ਦੇਣੇ ਚਾਹੀਦੇ ਆ ਇਸ ਤੋਂ ਵੱਧ ਕੇ ਸ਼ਰਮ ਵਾਲੀ ਗੱਲ ਜਿਹੜੀ ਹੈ ਉਹ ਸਰਕਾਰ ਵਾਸਤੇ ਕੀ ਹੋ ਸਕਦੀ ਹੈ ਜੇ ਸਰਕਾਰ ਹੀ ਇਹ ਮੰਨਦੀ ਹੈ ਨਾ ਕੇਸਾਂ ਦੇ ਵਿੱਚ ਕਿ ਪੰਜਾਬ ਦੇ ਹਾਲਾਤ ਠੀਕ ਨਹੀਂ ਆ ਤੇ ਫਿਰ ਵਿਰੋਧੀਆਂ ਨੇ ਤਾਂ ਕਹਿਣਾ ਕਿ ਪੰਜਾਬ ਦੇ ਹਾਲਾਤ ਜਿਹੜੇ ਉਹ ਠੀਕ ਨਹੀਂ ਹੈ ਔਰ ਵਾਕਈ ਅੱਜ ਪੰਜਾਬ ਦੇ ਹਾਲਾਤ ਜਿਹੜੇ ਨੇ ਉਹ ਸਿੱਖਾਂ ਲਈ ਤਾਂ ਇਨਸਾਫ ਜਿਹੜੇ ਮੰਗ ਰਹੇ ਆ ਉਹਨਾਂ ਵਾਸਤੇ ਤਾਂ ਬਿਲਕੁਲ ਵੀ ਠੀਕ ਨਹੀਂ ਆਮ ਲੋਕਾਂ ਵਾਸਤੇ ਵੀ ਦੇਖੋ ਤੁਸੀਂ ਕਿ ਕੀ ਕੁਝ ਪੰਜਾਬ ਦੇ ਵਿੱਚ ਹੋ ਰਿਹਾ ਹੈ ਜੇਦਰ ਸਾਬ 2015 ਤੋਂ ਬਾਅਦ ਆਪ ਜੀ ਨੂੰ ਜਹਦੜ ਸਾਹਿਬ ਦੀ ਜਿਹੜੀ ਸੇਵਾ ਕੱਲ ਤੱਕ ਸਾਹਿਬ ਦੀ ਸੇਵਾ ਮਿਲੀ ਸੀ ਪਰ ਉਦੋਂ ਤੋਂ ਲੈ ਕੇ ਹੁਣ ਤੱਕ ਆਪ ਜੀ ਪਹਿਲੀ ਵਾਰ ਬੱਤੀਆਂ ਵਾਲੇ ਚੌਕ ਜਿਹੜੇ ਸਮਾਗਮ ਹੋ ਰਿਹਾ ਉੱਥੇ ਪਹੁੰਚ ਰਹੇ ਹੋ ਜਿਹੜਾ ਤੁਹਾਡੇ ਵੱਲੋਂ ਬਿਆਦ ਵੀ ਮਾਮਲੇ ਲੈ ਕੇ ਕੀ ਕੀਤਾ ਗਿਆ ਕਿਉਂਕਿ 2 ਦਸੰਬਰ ਨੂੰ ਅਸੀਂ ਇਸ ਸਥਾਨ ਦੇ ਉੱਤੇ ਉਣ ਜੋਗੇ ਹੋਗੇ ਸੀ ਤਾਂ ਕਰਕੇ ਅੱਜ ਆਏ ਜੀ